ਨੀਤੂ ਅੱਜ ਸੁੰਬਰਨ ਲੱਗੀ ਆ ਹੁਣ। ਪਹਿਲਾਂ ਮੈਂ ਸੁੰਬਰਨ ਲੱਗੀ ਤੇ ਫਿਰ ਫੋਨ ਆ ਗਏ ਬਾਹਰੋਂ। ਮੇਰਾ ਤਾਂ ਫਿਰ ਫੋਨ ਚੱਲੀ ਜਾਂਦੇ ਨੇ, ਚੱਲੀ ਜਾਂਦੇ ਨੇ। ਸਵੇਰ ਦਾ ਟਾਈਮ ਆ ਨੀ।
ਹਾਂਜੀ ਹਾਂ।
8 ਵੱਜ ਗਏ, 8:10 ਹੋ ਗਏ। ਗਰਮੀ ਬਹੁਤ ਆ।
ਬਹੁਤ ਗਰਮੀ ਹੈ।
ਹਿੰਗ ਦੀ ਸਪਰੇਅ। ਕੱਲ ਸਬਜ਼ੀਆਂ ਤੋੜ ਲਈਆਂ, ਅੱਜ ਅਸੀਂ ਹਿੰਗ ਦੀ ਸਪਰੇਅ। ਕਿੰਨੇ ਚਿਰ ਗੱਲੋਂ ਕਰਦੇ ਹੋ?
ਦੇਖੋ, ਹਫ਼ਤੇ 'ਚ ਦੋ ਵਾਰੀ ਕਰ ਦੋ।
ਇੱਕ ਹਫ਼ਤੇ 'ਚ ਦੋ ਵਾਰ। ਵਧੀਆ ਨੀ, ਸਬਜ਼ੀਆਂ ਬਹੁਤ ਵਧੀਆ ਉਤਰਦੀਆਂ ਨੇ।
ਜਾਂ ਬਾਅਦ ਚ ਜੇ ਤੋੜ ਕੇ ਬਣਾ ਲਓ ਬਾਅਦ ਚ, ਸਪਰੇਅ ਕਰਨ ਤੋਂ ਬਾਅਦ ਕੋਈ।
ਹਾਂ, ਇਹ ਕਿਹੜਾ ਦੂਜੀ ਆ, ਜ਼ਹਿਰੀਲੀ ਦਵਾਈ ਆ ਹਨੀ।
ਪੂਰੀ ਪੂਰੀ ਉਹ ਆ ਦਵਾਈ। ਪੂਰੀ ਪੂਰੀ ਨਹੀਂ, ਥੋੜਾ ਜਿਹਾ ਪਾਣੀ ਪਾਣਾ।
ਪੈਸੇ ਲੱਗਣਗੇ। ਸਾਰੀ ਖਤਮ ਹੋ ਚੁੱਕੀ ਇੱਥੇ। ਬਚਦੀ ਨਹੀਂ। ਇੱਧਰ ਨੂੰ ਕਰਿਓ।
ਇੱਧਰ ਨੂੰ ਕਰ ਲੈ ਭਾਈ, ਵੀਡੀਓ ਬਣਦੀ ਆ ਬਹੁਤ ਟੌਪ ਦੀ।
ਤੁਸੀਂ ਕਰੋ ਸਪਰੇਅ, ਹਿੰਗ ਲਾਓ ਉੱਥੋਂ, ਭਿਉਂ ਦੋ। ਫੇਰ ਵੀਰ ਗਿਆ ਵੀ ਚਲੋ ਤਾਂ ਕਰ ਦਾਂਗੇ, ਕੋਈ ਚੱਕਰ ਨਹੀਂ।
ਉਹ ਸਾਡੇ ਕਰੇਲਿਆਂ ਤੇ ਸੁੰਡੀ ਬਹੁਤ ਹੋਈ ਪਈ ਹੈ।
ਤੁਹਾਡੇ ਨਾ ਮੈਨੂੰ ਲੱਗਦਾ ਲੜਨ ਦਾ ਜੀ ਕਰਦਾ ਅਸਲ ਵਿੱਚ, ਹੋਰ ਕੋਈ ਚੱਕਰ ਨਹੀਂ ਹੈ।
ਹੁਣ ਕਿੱਥੇ ਜਾ ਰਹੇ ਹੋ? ਹੁਣ ਕਿੱਥੇ ਚੱਲੇ?
ਉਹ ਏਸੀ ਦਾ ਉਹ ਖਰਾਬ ਹੋ ਗਿਆ।
ਸਟੈਬਲਾਈਜ਼ਰ।
ਨਵਾਂ ਲਿਆਂਦਾ ਸੀ।
ਇਹਦਾ ਗਾਰੰਟੀ ਕਾਰਡ।
ਵਾਪਸ।
ਪਰਸ ਪਾ ਲਈ ਉਹਨੂੰ ਡੱਬੇ ਦੇ ਚ ਹੈਗਾ।
ਕਾਰਡ। ਅੱਛਾ, ਉਹਦੇ ਵਾਸਤੇ ਮੈਂ ਦੇਖ ਕੇ ਦਿੰਨੀ ਆ। ਆ ਬੀਬੀ ਜੀ ਮੈਨੂੰ ਜਾਣ ਨਹੀਂ ਦੇ ਰਹੇ ਹੈ ਕਿਉਂਕਿ ਮੈਂ ਥੋੜਾ ਜਿਹਾ ਸਮਾਨ ਲੈ ਕੇ ਆਣਾ ਸੀ। ਬੀਬੀ ਕਹਿੰਦੀ ਨਹੀਂ ਜਾਣਾ। ਮੈਂ ਦੱਸਦੀ ਆ ਸਾਰੇ ਵਿਊਅਰਸ ਨੂੰ ਵੀ ਮੈਨੂੰ ਮੇਰੀ ਬੀਬੀ ਜਾਣ ਨਹੀਂ ਦਿੰਦੀ ਕਿਤੇ ਵੀ।
ਉਹ ਕਹਿੰਦੀ ਰੱਖੀ ਵੀ ਮੇਰੀ ਆ, ਚੱਲਦੀ ਇਹਦੀ ਆ, ਕੋਈ ਫਾਇਦਾ ਨਹੀਂ।
ਹੋਰ ਦੇਖੋ, ਮੈਂ ਜਾਣਾ ਸੀ ਪਟਿਆਲੇ ਤੱਕ ਹੀ ਆ ਵੀ ਚਲ ਜਾ ਜਾਂਦੀ ਹੈ ਕੁੜੀ, ਹਨਾ? ਕਹਿੰਦੀ ਨਹੀਂ ਜਾਣ ਦੇਣਾ ਮੈਨੇ। ਆਹ ਸੀਗਾ ਜੀ, ਚੱਕ ਲਿਆ। ਚਲੋ। ਇਹ ਇੱਧਰ ਸੂਟ ਵੀ ਚੱਕ ਲਏ, ਨਾਲ ਹੀ ਚੁੰਨੀਆਂ ਲੈ ਕੇ ਆਣੀਆਂ ਨੇ। ਚੱਪਲਾਂ ਹੋਰ ਪਾ ਲੈਂਦੇ ਜੀ। ਮੇਰਾ ਕੈਂਸਲ ਹੋ ਗਿਆ ਜਾਣਾ ਕਿਉਂਕਿ ਬੀਬੀ ਮੈਨੂੰ ਜਾਣ ਨਹੀਂ ਦਿੰਦੀ ਹੈਗੀ, ਨਹੀਂ ਫਿਰ ਮੈਂ ਵੀ ਜਾਣਾ ਸੀ। ਚਲੋ। ਹਾਂਜੀ।
ਬਾਈ।
ਦਿਖਾਈ ਤੇਰੇ ਵਾਲੀ ਦਿਖਾ।
ਹੈਂ?
ਜੈਡ ਬਲੈਕ ਸਟੱਕਰ ਦਾ ਮਿਲ ਜੂ ਦਸਾਂ ਦਾ।
ਦਿਖਾਇਓ ਹਾਂ। ਦਸ।
ਆ ਰਿਹਾ ਕਸਟਮਰ ਕਰ ਰਿਹਾ।
ਲੋ ਜੀ, 5 ਵੱਜ ਗਏ ਸੀਗੇ, ਮੰਮਾ ਹੁਣੀ ਆ ਗਏ ਸੀਗੇ 4:30 ਵਜੇ। ਆ ਕੇ ਫਿਰ ਮੈਨੇ ਆਪਣਾ ਸੂਟ ਸਾਟ ਜਾ ਸਟਾਰਟ ਜਾ ਕਰਤਾ ਸੀ ਤੇ ਪਾਈਪਿੰਗ ਵਗੈਰਾ ਲਾਉਣ ਲੱਗੀ ਤੀ। ਹਾਂ, ਦੇਖਦੇ ਹਾਂ ਕੀ ਕਰਦੇ ਨੇ। ਕੀ ਕਰਦੇ ਹੋ?
ਸਪੈਸ਼ਲ ਨਹੀਂ ਹੈਗੀਆਂ, ਆਟੇ ਵਾਲਾ ਥੈਲਾ ਥੋੜੇ ਦੂਸਰੇ ਚੱਕ ਲੈਂਦੇ। ਕੱਲ ਨੂੰ ਮਾੜੀ ਠੰਡ ਜਿਹੀ ਹੋਵੇ, ਗਰਮੀ ਬਾਹਲੀ ਇੱਕ ਤਾਂ ਧੋ ਜਾਵੇ।
ਹੂੰ। ਕਿੰਨਾ ਕੁ ਪਾਣਾ ਜੀ?
ਬਸ ਥੋੜਾ ਹੋ
10-15 ਕਿਲੋ ਕਰ ਲੈਣਾ।
ਬਸ ਬਹੁਤ ਹੈ।
ਫਿਰ ਆਹ ਸਾਰੇ ਸਿੱਟ ਕੇ ਵਿੱਚ ਰਲਾ ਲੈਣਾ।
ਹੂੰ।
ਆ ਵੀ ਵਿੱਚ ਪਿਆ।
ਹਾਂ, ਸਾਰਾ ਮਿਕਸ ਕਰ ਲਓ।
ਬਹੁਤ ਹੋ ਗਿਆ ਨਾ 10-15 ਦੇਖੀ।
ਹੋ ਗਿਆ ਹੋਣਾ ਜੀ।
20 ਕਿੱਲੋ ਹੋ ਗਿਆ।
ਹੂੰ।
ਲੱਗਦਾ ਤਾਂ ਹੈਗਾ ਹੋ ਗਈ ਭਾਈ।
ਚੱਲ ਜਿੰਨਾ ਮਰਜ਼ੀ।
ਇਹ ਤਾਂ ਆ ਵੀ ਤਾਂ ਹੈਗਾ।
ਹੂੰ।
ਇਹ ਤੂੰ ਵੀਡੀਓ ਬਣਾਈ ਆ?
ਹਾਂਜੀ। ਹਾਂਜੀ ਹਾਂ।
ਸੁਸਰੀ ਬਾਰੇ ਪੈ ਗਿਆ ਕਹਿ ਦੇ ਵਿੱਚ।
ਹਾਂ, ਸੁਸਰੀ ਤਾਂ ਜਮੀ ਨੀ ਲੱਗੀ ਆਪਣੀ ਇਸ ਵਾਰ ਜੀਰੀ ਨੂੰ।
ਉਹ ਕਿਹੜਾ ਲੱਗਦੀ ਆ?
ਜੀਰੀ ਨੂੰ ਨਹੀਂ, ਜੌਂ ਨੂੰ।
ਜੀਰੀ ਨੂੰ ਕੀ, ਕਣਕ ਨੂੰ।
ਉਹ ਜਿਹੜੀ ਉਹ ਚ ਦਵਾਈ ਦਵੂਈ ਪਾਉਣੀ ਪੈਂਦੀ ਆ, ਇਹ ਤਾਂ
ਇਹ ਤਾਂ ਕੁਛ ਨਹੀਂ, ਪਰੇ ਹਟੋ।
ਹਾਂ, ਇਹਨਾਂ 'ਚ ਕੁਛ ਵੀ ਨਹੀਂ ਹੈਗਾ ਢੋਲਾਂ 'ਚ ਦੇਖੋ।
ਕੁਛ ਵੀ ਨਹੀਂ ਪਾਇਆ।
ਸੀਲ ਤਾਂ ਹੋਈ ਪਈ ਹੈ ਜੀ ਉਹ।
ਸੀਲ ਹੋਈ ਪਈ ਆ।
ਸੀਰ।
ਸੀਲ ਤਾਂ ਢੋਲ ਨੇ।
ਸੀਲ।
ਲੈ।
ਆਓ, ਅੱਜ ਮਾਮਾ ਕਿਆ ਲਿਆਂਦਾ ਉਹਦੇ ਵਿੱਚ?
ਹਾਂ।
ਲੈ ਫੜ।
ਉਹ ਤੋਂ ਬੜਾ ਕੀ ਕਰਨਾ।
ਆਇਆ ਦੇਖ ਕੇ ਯਾਰ ਰੋਂਦੀ ਤੂੰ।
ਨਵੂ, ਚਲੋ। ਹੁਣ ਆਪਾਂ ਜਾ ਰਹੇ ਹਾਂ ਉਧਰ।
ਮੈਂ ਕਹਿੰਦਾ ਉਹ ਨਹੀਂ ਕਰ ਸਕਦੀ, ਉੱਥੇ ਜਾ ਰਹੀ ਆ ਆਪਾਂ।
ਉਹ ਪੰਪ ਤਾਂ ਲਿਆ ਦੇ ਉਹਨਾਂ ਨੂੰ ਹਵਾ ਭਰਨ ਨੂੰ।
ਕਿਹੜਾ ਪੰਪ ਆ?
ਹੈ ਚ।
ਕਿੱਥੋਂ ਲਿਆਵਾਂ?
ਇਹਨਾਂ ਦੇ ਹੈ ਨਹੀਂ।
ਪਤਾ ਨਹੀਂ, ਪੁੱਛ ਕੇ ਚਲੋ।
ਪਤਾ ਨਹੀਂ, ਪੁੱਛ ਲਈ।
ਕੁਛ ਨਹੀਂ ਪਤਾ।
ਆਹ ਪਤਾ ਨਹੀਂ ਕੀ ਟੋਕੇ ਵਾਲੀ ਮਸ਼ੀਨ ਹੈ ਕਿ ਹੋਰ ਹੀ ਜੁਗਾੜ ਜਿਹਾ ਹੈ।
ਉਹ ਟੋਪੀ ਵਾਲੀ ਨਹੀਂ, ਕੋਈ ਬੀਜ ਮਾਰਨ ਵਾਲੀ ਆ।
ਓਕੇ।
ਆਹ ਦੇ ਪੰਪ ਹਵਾ ਵਾਲਾ ਮਾੜਾ ਜਿਹਾ।
ਆ ਪਿਆ ਸਾਡੇ ਵਾਲਾ ਤਾਂ ਪਤਾ ਨਹੀਂ ਚੱਲਦਾ ਕਿ ਨਹੀਂ ਆਹ ਮਾਸੀ ਫੜਾਇਓ।
ਆ ਕੀ ਆ ਭਾਬੀ?
ਹਾਂ, ਤੋਤੇ ਜਿਹੇ ਬਣੇ ਨੇ।
ਚਲ ਬੱਜੇ ਫਿਰ ਤਾਂ ਮੈਂ ਆ ਜਾਊਂਗੀ ਲੈਣ।
ਭੈਣੇ ਅਸੀਂ ਕਹਿੰਦੇ ਸੀਗੇ ਵੀ ਕੱਲ ਤੁਸੀਂ ਦੇਤੀ, ਉਹ ਰੱਖੀ ਬੈਠੀ ਤੀ ਐਵੇਂ ਹੀ।
ਹਾਂ।
ਇੰਨੀ ਇੰਨੀ ਇੱਕ ਦੋ ਸਾਲ ਇੱਕ ਐਡੀ ਕੱਲ ਸੀਗਾ, ਇੱਕ ਐਡਾ ਕੁ ਕੱਦੂ ਸੀਗਾ ਵੀ ਉਹ ਬਣਾ ਕੇ ਇੱਕ ਡੰਗ ਦੀ ਸਬਜ਼ੀ ਬਣ ਗਈ।
ਹਾਂ।
ਭੈਣੇ ਜਲਾਹਿਆਂ ਦੇ ਲੈ ਕੇ ਤੋੜ ਕੇ।
ਹਾਏ, ਐਂ ਕਾਹਤੋਂ ਲੈ ਗਏ?
ਹਾਏ।
ਇਹ ਪਹਿਲਾਂ ਪਿਛਲੀ ਵਾਰ ਹਾਏ ਉਹ ਵੀਰਾ ਸੇ ਖਬਰੇ ਕੀ ਕੀ ਦਊ ਤੈਨੂੰ।
ਹਾਏ, ਤੋੜ ਕੇ ਲੈ ਗਏ।
ਹੋਰ।
ਬਹੁਤ ਗਲਤ ਗੱਲ ਹੈ, ਐ ਬਿਨਾਂ ਪੁੱਛੇ ਨਾ ਕਿਸੇ ਦੀ ਚੀਜ਼ ਨਹੀਂ ਐਵੇਂ ਤੋੜਨੀ ਚਾਹੀਦੀ।
ਯਾਰ ਉਹ ਚ ਪੈਂਚਰ ਆ। ਉਹ ਪਹਿਲਾਂ ਸੀ ਉਹ ਤੇ ਤਾਂ ਹੀ ਪਟਿਆਲੇ ਜਾਣਾ ਸੀ, ਫਿਰ ਉਹਦੇ ਤੇ ਹੀ ਗਏ।
ਆ ਉਰੇ ਖੁੰਝੇ 'ਚ ਪਿਆ ਤੀ ਜੀ। ਆ ਉਰੇ ਹੀ ਇਹਦੇ ਵਾਲੇ ਖੁੰਝੇ 'ਚ ਪਿਆ ਨਹੀਂ ਸੀਗਾ।
ਨਾ ਹੈ।
ਪਰ ਉਹ ਮੈਨੂੰ ਲੱਗਦਾ ਚੱਲਦਾ ਨਹੀਂ, ਲਾਲੀ ਕਾ ਲਿਆਉਂਦਾ ਹੁੰਦਾ ਪਾਪਾ ਤਾਂ ਹੈ ਨੀ ਉਰੇ।
ਪਟਿਆਲੇ ਜਾਣਾ ਸੀ, ਫਿਰ ਅਸੀਂ ਗੱਡੀ 'ਚ ਗਏ। ਆਹ ਉਹਦੇ ਪਿਆ ਉਹ ਬਸ।
ਕੋਫਤੇ ਪਾ ਰਹੇ ਹੋ?
ਕੋਫਤੇ ਬਣਾ ਲਾਵਾਂ ਫਿਰ ਹੁਣ ਹੋਰ ਕਿਆ ਕਰਨਾ।
ਹੂੰ, ਤਾਪ ਜੀ ਕਰਦਾ ਤੇ ਮੈਂ ਲੈ ਕੇ ਜਾਊਂਗੀ ਦਾਲ।
ਪਹਿਲਾਂ ਮੈਂ ਕਮੀਜ਼ ਬਣਾ ਰਹੀ ਸੀ, ਹਜੇ ਤਰਪਾਈ ਸਾਰੀ ਪਈ ਆ, ਸਵੇਰੇ ਪਾ ਕੇ ਜਾਣਾ ਸਾਜਰੇ ਰੱਖੜੀ ਬੰਨਣ।
ਹੂੰ। ਕਿੱਥੇ? ਅੱਛਾ, ਜਾ ਰਹੇ ਹੋ ਕੱਲ ਨੂੰ, ਚੱਲ ਵਧੀਆ। ਓ ਮਾਈ ਗॉड, ਇਹ ਗਲਤ ਹੋਇਆ ਕੰਮ।
ਲੈ ਫੜ, ਭਰਾ ਦੇ ਇਹਦੇ ਨਾਲ। ਜੇ ਲੱਗੂ ਲੱਗੂ, ਨਹੀਂ ਉਹਨੂੰ ਐ ਕਹਦੇ ਫਿਰ ਉਹ
ਲਓ ਤੁਸੀਂ ਇੱਧਰ ਭਾਬੀ ਦੀ ਵੀਡੀਓ ਬਣਾਓ। ਭਾਬੀ ਦਾ ਸੂਟ ਦਿਖਾਓ, ਭਾਬੀ ਨੇ ਕੱਲ੍ਹ ਨੂੰ ਪਾ ਕੇ ਜਾਣਾ ਜਿਹੜਾ।
ਹਾਂ, ਹਲੇ ਤਾਂ ਆਈ ਪਿਆ ਵਿਚਾਲੇ, ਉਹ ਤਰਪਾਈ ਰਹਿੰਦੀ ਆ
ਉਹ
ਕਿੱਥੇ ਆ?
ਅੰਦਰ ਹੀ।
ਸਵੇਰੇ ਜਾਣਾ।
ਹਾਂ।
ਲੋ ਜੀ, ਇੱਧਰ ਹਵਾ ਪਾ ਲਈ ਸਕੂਟਰੀ ਦੇ ਵਿੱਚ।
ਬੱਸ ਮੰਗਣੀ।
ਮਿਸਤਰੀ।
ਆਹ ਵੀ ਚੀਜ਼ਾਂ ਪਾਉਣ ਇਹਦੇ ਵਿੱਚ।
ਇਹ ਹਰਵੀਰ ਵੀਰਾ ਲੈ ਕੇ ਆਇਆ ਸੀ, ਹਨਾ?
ਉੱਪਰ ਰੱਖ ਗਿਆ ਸੀ, ਬਾਅਦ ਚ ਦੱਸਿਆ ਉਹਨੇ ਆਪਾਂ ਨੂੰ।
ਹੂੰ।
ਕਹਿੰਦਾ ਇੱਕ ਮੈਂ ਉਹ ਲੈ ਕੇ ਆਇਆ ਸੀ, ਕਹਿੰਦਾ ਗੱਡੀ 'ਚ ਰੱਖ ਲਿਆ।
ਕਾਹਨੂੰ ਜਾ ਗਏ ਸੀ ਉੱਥੇ ਲੇਕ ਨਹੀਂ।
ਲੈ ਕੇ ਨਹੀਂ, ਜਦ ਲਿਆ ਤੀ ਉਹਨਾਂ ਨੇ ਗੱਡੀ 'ਚ ਫਿਰ ਉਹ ਤਾਂ।
ਜਦ ਲਿਆ ਸੀ। ਹੂੰ।
ਏ
ਉਹ ਕੰਨ ਲਾ ਕੇ ਸੁਣਦਾ ਹੈ।
ਹੁਣ ਬੋਲਿਓ ਕੀ ਆ ਵੀਰ, ਕੀ ਕਿਹਾ ਤੀ?
ਕੰਨ ਲਾ ਕੇ ਸੁਣਦਾ, ਕੱਖ ਵੀ ਪੈ ਗਏ ਜੇ ਕੰਨ ਲਾਉਂਦਾ ਕਿਵੇਂ ਸੁਣ ਕੱਖ ਪੈਂਦੇ ਹੈ?
ਕੀ ਕਹਿ ਰਹੀ ਹੈ ਮੇਰੀ ਭੈਣ? ਕੀ ਕਿਹਾ? ਕੀ ਕਿਹਾ?
ਮੈਂ ਚੁਗਲੀਆਂ ਕਰੋ ਹੋਰ ਕਾਮਾ ਰੌਲੀ ਪਾਓ ਕੋ ਦੱਬ ਕੇ।
ਕੀ? ਉਹ ਗੱਡੀ ਕਿਹਦੀ ਖੜੀ ਆ?
ਚੁਗਲੀਆਂ ਸੁਣਦੀ ਤਾਂ ਇੰਨੀ ਆਦਤ ਹੈ।
ਚੁਗਲੀਆਂ ਸੁਣਦੀਆਂ ਨੇ ਤੁਹਾਨੂੰ, ਵਾਹਿਗੁਰੂ ਵਾਹਿਗੁਰੂ ਤਾਂ ਨਹੀਂ ਉੱਥੇ ਸੁਣਦਾ।
ਨਾ, ਉਹ ਗੁਰਦੁਆਰੇ ਜਾਂਦਾ ਹੈ, ਉਹ
ਵਾਹਿਗੁਰੂ ਕਿਹੜਾ ਸੁਣਦਾ ਹੈ ਭੈਣੇ ਨੀ ਭੈਣੇ।
ਹਾਂ,
ਪੁੰਨ ਪਾਪ ਧੋਂਦਾ ਹੈ, ਉਹ ਐ ਨਹੀਂ ਧੋਤੇ ਜਾਂਦੇ। ਹਾਂ।
ਮੈਂ ਆਹ ਹੁਣ ਇਹਦੇ ਤੇ ਲਿਖੂੰਗੀ, ਜੇਠ ਜਠਾਣੀ ਲੜ ਪਈ ਜੇਠ ਨਾਲ, ਜੇਠ ਲੜ ਪਿਆ ਜਠਾਣੀ ਨਾਲ।
ਹੂੰ।
ਮੇਰੀ ਗੱਲ ਸੁਣ ਲੈ, ਤੂੰ ਮੇਰੇ ਮੁੰਡੇ ਨਾਲ ਲੜਿਆ ਨਾ ਕਰ।
ਹਾਂ। ਕਿਉਂ, ਕਾਹਤੇ ਨਾ ਲੜਾ?
ਇਹ ਗੱਲ ਝੂਠ ਹੈ ਬਈ।
ਹਾਂ, ਜਦ ਪਹਿਲੀ ਚ ਤੂੰ ਲੜਦੀ ਸੀ, ਹੁਣ ਤੇਰੇ ਪੁੱਤ ਨਾਲ ਤੇਰੀਆਂ ਲੜਕਾਂ
ਨਹੀਂ, ਮੈਂ
ਹੁਣ ਹੁਣ ਤੇਰੇ ਵਾਲੀਆਂ ਬੀੜੀਆਂ ਇੱਧਰ ਕੱਢਣੀਆਂ ਨੇ।
ਇਹਦੇ ਚ ਕੱਢੂੰਗੀ।
ਤਾਂ ਲੜੀਓ ਨਹੀਂ ਤੁਹਾਡੇ ਨਾਲ ਕਿਤੇ।
ਨਾ,
ਨਾ ਕਿਹੜਾ ਮੇਰੇ ਨਾਲ ਆਹ ਤੂੰ ਮੇਰੇ ਨਾਲ ਅਰੇ ਰੱਬ ਦਾ ਨਾਮ ਆ ਦਿਲ ਤੇ ਲਿਖਿਆ ਮੀਆਂ ਨੇ।
ਵਾਹਿਗੁਰੂ ਵਾਹਿਗੁਰੂ।
ਹਾਂ ਲੈ।
ਉਦੋਂ ਫੋਨ ਨਹੀਂ ਤੀ ਹੈਗੇ, ਵੀਡੀਓ ਬਣਾ ਬਣਾ ਕੇ ਹੁਣ ਦਿਖਾਉਂਦੇ।
ਹਾਂ, ਗੱਲ ਤਾਂ ਮੈਨੂੰ ਤਾਂ ਪਤਾ ਲੱਗਦਾ।
ਹਾਂ,
ਹੁਣ ਤੂੰ ਭੁੱਲ ਗਈ।
ਭੁੱਲ ਗਈ। ਹਾਂ, ਮੈਂ ਨਹੀਂ ਭੁੱਲਦੀ।
ਵੀਰ ਬੌਲੀ ਨਹੀਂ ਖਾਂਦਾ ਹੁੰਦਾ ਤੂੰ?
ਠੀਕ ਆ ਭਾਈ, ਵਧੀਆ, ਜਿਉਂਦੇ ਰਹੋ, ਵਸਦੇ ਰਹੋ, ਰੱਬ ਚੜ੍ਹਦੀਆਂ ਕਲਾਂ ਵਿੱਚ ਰੱਖੇ।
ਖਾਂਦਾ। ਹੁਣ ਨਹੀਂ ਬੋਲਦਾ, ਬੋਲੀ ਖਾਂਦਾ ਹੈ ਹੱਥ ਨੂੰ।
ਹੁਣ ਬਸ ਇੱਥੇ ਲਿਖ ਕੇ ਆ ਜਾਊਗਾ।
ਬੋਲੀ ਖਾਂਦਾ, ਪੰਜੀਰੀਆਂ ਖਾਂਦੇ ਆ ਅਸੀਂ ਤਾਂ, ਕਾਜੂ ਬਦਾਮ ਪੂਰੇ।
ਵਧੀਆ ਵਧੀਆ ਖਾਣਾ ਚਾਹੀਦਾ।
ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਇਸੇ ਨਾ ਅੱਜ ਗੱਡੀ ਧੋਈ ਸੀਗੀ, ਮੈਂ ਤੁਹਾਨੂੰ ਵਿਖਾਉਂਦੀ ਹਾਂ, ਕਿਉਂਕਿ ਨਾ ਇਸ ਇੰਨੀ ਜ਼ਿਆਦਾ ਮਿਹਨਤ ਕੀਤੀ ਸੀ। ਉਹਨਾਂ ਲਈ ਇਸੇ ਜਾਣ ਕੇ ਨਾ ਨਾਨਕੇ ਜਾਣਾ ਰੱਖੜੀ ਬੰਨ੍ਹਣ। ਆ ਪੂਰੀ ਚਮਕਦੀ ਆ।
ਤੇ ਮੈਂ ਤੁਹਾਨੂੰ ਅੰਦਰ ਜਾ ਕੇ ਵਿਖਾਉਂਦੀ ਹਾਂ, ਅੰਦਰ ਹੋ ਗਈ ਰਹੀਆਂ ਨੇ ਤਿਆਰੀਆਂ ਤੇ ਮੈਂ ਹੋ ਗਈ। ਆਪਾਂ ਪਹੁੰਚ ਗਏ ਬਸ। ਪਰਫਿਊਮ ਦੀ ਸਮੈਲ ਆ ਰਹੀ ਹੈ। ਹੈਲੋ ਪਾਪਾ, ਹੈਲੋ ਕਰ ਦੋ, ਹੈਲੋ।
ਆਏ।
ਦੀਦੀ ਹੈਲੋ। ਆ ਕੁੜੀ ਸੋਹਣੀ ਲੱਗ ਰਹੀ ਆ। Thank you. ਪਾਪਾ ਬੜੇ ਹੋਏ ਨੇ ਫੋਨ 'ਚ। ਹੁਣ ਮੈਂ ਥੋੜੀ ਜਿਹੀ ਗੁੱਤ ਕਰਾ ਰਹੀ ਸੀ। ਇਹ ਥੋੜਾ ਜਿਹਾ ਆਪਣਾ ਫੈਸ਼ਨ ਕਰਨ ਲੱਗੀ ਪਈ ਆ।
ਹਾਂ, ਥੋੜੀ ਜਿਹੀ ਨਾ ਖੁੰਡਾ ਮਾਰ ਆ ਪੀ ਇਹ ਜੀ।
ਅਸੀਂ ਦੋਨੇ ਸੇਮ ਮੈਚਿੰਗ ਕਰ ਰਹੇ ਆ, ਬਲੈਕ ਬਲੈਕ, ਜੀਨਸ ਜੀਨਸ।
ਲੋ ਜੀ, ਦਰਬਾਰ ਸਾਹਿਬ ਨੂੰ ਉੱਚਾ ਚੱਕਣਾ ਬਖਸ਼ੀਵਾਲ ਪਿੰਡ। ਸਾਰੇ ਚੱਕ ਤੇ। ਚੱਕ ਤਾਂ ਉੱਚਾ। ਇੱਕ ਇੱਕ ਫੁੱਟ ਚੱਕਤਾ। ਕਰੇ ਤੇ ਪਤਾ ਲੱਗਦਾ ਕੀ ਕੀ ਹੁੰਦਾ ਕੰਮ। ਆਹ ਦਰਬਾਰ ਸਾਹਿਬ ਅੰਦਰ, ਅੰਦਰ ਦਾ ਵੀ ਉਹੀ ਕੰਮ। ਬੱਲਾ। ਲਓ ਜੀ, 1 ਫੁੱਟ ਉੱਚਾ ਚੱਕਤਾ ਇਹ। ਹੁਣ ਜਿੱਥੇ ਚੱਕਿਆ ਹੋਇਆ ਉੱਥੇ ਇੱਟਾਂ ਭਰ ਕੇ ਜੈਕਾਂ ਦੇ ਲਵੇ ਲਵੇ, ਫੇਰ ਜਦੋਂ ਇਹ ਪੱਕ ਜੂਗਾ ਸੀਮੈਂਟ, ਫੇਰ ਉਹ ਇੱਟਾਂ ਦੇ ਉੱਤੇ ਜੈਕ ਲਾ ਕੇ ਫਿਰ ਦੂਏ ਥਾਂ ਇੱਟਾਂ ਭਰਨਗੇ।
ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ, ਸੋ ਰੋਟੀ ਪਾਣੀ ਵੀ ਆਪਾਂ ਸਾਰਿਆਂ ਨੇ ਖਾ ਲਿਆ ਅਤੇ ਬਸ ਹੁਣ ਮੈਂ ਕਰਨ ਜਾ ਰਹੀ ਹਾਂ ਜੀ ਵੀਡੀਓ ਨੂੰ ਐਂਡ। ਅਤੇ ਕੱਲ੍ਹ ਹੈਗੀਆਂ ਨੇ ਰੱਖੜੀਆਂ, ਸੋ ਆਪਾਂ ਕੱਲ੍ਹ ਨੂੰ ਸਾਰਾ ਦਿਨ ਵਲੋਗ ਬਣਾਵਾਂਗੇ। ਨਾਲੇ ਕੱਲ੍ਹ ਨੂੰ ਕਹਿੰਦੇ ਨੇ ਗ੍ਰਹਿਣ ਲੱਗਣਾ, ਸੋ ਆਪਾਂ ਉਹਦੇ ਬਾਰੇ ਵੀ ਬੈਠ ਕੇ ਗੱਲਬਾਤ ਕਰਾਂਗੇ ਵੀ ਗ੍ਰਹਿਣ ਟਾਈਮ ਕਿਹੜੇ ਕਿਹੜੇ ਕੰਮ ਕਰਨੇ ਚਾਹੀਦੇ ਨੇ, ਕਿਵੇਂ ਕਰਨੇ ਚਾਹੀਦੇ ਨੇ। ਕਹਿੰਦੇ ਨੇ ਵੀ ਜਿਹੜੀ ਜੇ ਮੈਂਸ ਸੂਣੇ ਵਾਲੀ ਹੋਵੇ ਕੋਈ ਡੰਗਰ ਵੱਛਾ, ਉਹਦਾ ਗਲੇ 'ਚੋਂ ਉਹ ਉਤਾਰਨੀ ਪੈਂਦੇ ਹੁੰਦੇ ਨੇ ਸੰਗਲ। ਹੋਰ ਵੀ ਬਹੁਤ ਗੱਲਾਂ ਨੇ, ਦੁੱਧ ਵਿੱਚ ਕੋਈ ਡੱਕਾ ਪਾਉਣਾ ਹੁੰਦਾ, ਐਵੇਂ ਕੁਛ ਗੱਲਾਂ ਜਿਹੀਆਂ ਸੀਗੀਆਂ, ਮੰਮਾ ਹੁਣੀ ਅੱਜ ਕਰ ਰਹੇ ਸੀਗੇ। ਸੋ ਆਪਾਂ ਕੱਲ੍ਹ ਨੂੰ ਸਾਰੀਆਂ ਕਰਾਂਗੇ, ਕਿਉਂਕਿ ਅੱਜ ਵੀਡੀਓ ਜ਼ਿਆਦਾ ਲੰਬੀ ਹੋਊਗੀ, ਕਿਉਂਕਿ ਕੱਲ੍ਹ ਮੇਰੇ ਕੋਲ ਥੋੜ੍ਹੇ ਜਿਹੇ ਕਲਿੱਪ ਬਣੇ ਸੀਗੇ ਅਤੇ ਅੱਜ ਫਿਰ ਸਵੇਰ ਵਾਲੇ ਲਾ ਕੇ ਫਿਰ ਮੈਂਨੇ ਸਾਰੇ ਇਕੱਠੇ ਪਾਤੇ ਇਹ ਵੀਡੀਓ ਦੇ ਵਿੱਚ, ਤਾਂ ਕਰਕੇ ਫਿਰ ਅੱਜ ਵੀਡੀਓ ਥੋੜ੍ਹੀ ਜ਼ਿਆਦਾ ਹੀ ਲੰਬੀ ਹੋ ਚੁੱਕੀ ਆ। ਸੋ ਆਪਾਂ ਕੱਲ੍ਹ ਨੂੰ ਜ਼ਰੂਰ ਗੱਲਾਂ ਬਾਤਾਂ ਸਾਰੀਆਂ ਕਰਾਂਗੇ ਗ੍ਰਹਿਣ ਵਾਲੀਆਂ। ਸੋ ਚਲੋ ਜੀ, ਆਪਾਂ ਕਰਦੇ ਆਪਣੀ ਵੀਡੀਓ ਨੂੰ ਇੱਥੇ ਹੀ ਐਂਡ। ਆ ਕੀ ਜੱਗ ਕਾਹਦੇ ਵਾਸਤੇ? ਉਧਰ ਦੁੱਧ ਆ ਗਏ ਨਵੂ ਹੋਣੀ। ਕੱਲ੍ਹ ਨੂੰ ਆਓ ਗ੍ਰਹਿਣ ਵਾਲੀਆਂ ਸਾਰੀਆਂ ਗੱਲਾਂ ਦੱਸਾਂਗੇ ਕੀ ਕੁਛ ਹੁੰਦਾ ਹਨਾ। ਅੱਜ ਵੀਡੀਓ ਹੀ ਬਹੁਤ ਲੰਬੀ ਹੋ ਗਈ ਹੈ। ਇੱਧਰ ਨਵੂ ਦੇਖਦੇ ਆ, ਨਵੂ ਹੁਣੀ ਆ ਗਏ, ਨਵੂ ਉਹਨਾਂ ਕੋਲ ਜਾ ਕੇ ਆਉਂਦੇ ਆ।
ਦੇਖੋ, ਆਏ ਨਹੀਂ ਅਸੀਂ ਲੜਦੇ।
ਮੈਂ ਕਹਿੰਦੀ ਕੀ ਰਕਾਨ।
ਹਾਂ, ਉਹ ਕਹਿੰਦਾ ਕੋਈ ਨਾ ਦੱਸੂਗਾ। ਮੈਂ ਮੂੰਹ ਤੇ ਕਹਿ ਦੂੰਗੀ। ਫਿਰ ਕੋਈ ਗੱਲ ਹੋਈ ਸੀ, ਮੈਂ ਤਾਂ ਉੱਥੇ ਬੀਬੀ ਤੀ ਉੱਥੇ।
ਸਾਰੇ ਸੀਗੇ।
ਮੈਂ ਸਾਡੀ ਦੁਕਾਨ ਵੀ।
ਆ ਗਏ ਦੇ ਮੈਨੂੰ। ਕਿਵੇਂ ਤੇ ਗਏ ਨਵੂ ਰੱਖੜੀਆਂ? ਨਵੂ ਰੱਖੜੀਆਂ
ਬਹੁਤ ਅੱਛੀ ਲੈ ਲਓ।
ਬਸ।
ਬਸ ਹੁਣ ਨਹਾਉਣਾ ਅੱਜ। ਕੱਲ੍ਹ ਦੀ ਛੁੱਟੀ ਆ ਪੱਪੂ?
10 ਵਜੇ ਸਕੂਲ ਲੱਗੂਗਾ, ਨੂੰ ਪ੍ਰੈਕਟੀਕਲ ਹੈ। ਇਹ ਪੜ੍ਹੀ ਆ, ਪੜ੍ਹਾਈ ਕਰਦਾ ਕੁਛ ਕਿ ਨਾ?
ਤਾਂ ਲਾ ਦੇ।
ਆ ਚੱਲੀਏ।
ਅਸੀਂ ਜਾ ਰਹੇ ਹਾਂ ਤਾਂ ਉਸ। ਕਿਵੇਂ ਦੇ ਗਈਆਂ ਰੱਖੜੀਆਂ ਭਾਬੀ?
ਹੂੰ।
ਰੱਖੜੀਆਂ ਕਿਵੇਂ ਦੇ ਗਈਆਂ?
ਵਧੀਆ।
ਚਲ ਵਧੀਆ। ਕੱਲ੍ਹ ਨੂੰ ਗ੍ਰਹਿਣ ਲੱਗਣਾ ਸੱਚ, ਗ੍ਰਹਿਣ ਲੱਗਣਾ ਕੱਲ੍ਹ ਨੂੰ 12 ਵਜੇ।
ਕੀ ਲੱਗਣਾ?
ਸੁਣ ਲੈ।
ਗ੍ਰਹਿਣ ਲੱਗਣਾ ਕੱਲ੍ਹ ਨੂੰ, ਗ੍ਰਹਿਣ 12 ਵਜੇ।
ਸੁਣ ਲੈ।
ਕੀ ਕਹਿੰਦੇ ਹੋ?
ਮੈਂ ਰੋਟੀਆਂ ਵੀ ਨਹੀਂ ਪਕਾਈਆਂ ਤੇਰੇ ਸੱਸ ਵਾਸਤੇ।
ਤੂੰ ਹੋਰ ਕੰਮ ਕਰਦੇ ਥੋੜੇ, ਮੈਂ ਤਾਂ ਲੱਗਦੀ ਤੀ ਇਹ ਆ ਗਏ ਉੱਤੇ ਹੀ।
ਹਾਂ।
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 ਕੱਲ੍ਹ ਨੂੰ ਗ੍ਰਹਿਣ ਲੱਗੂਗਾ ਜੀ।
ਅੱਛਾ।
ਹੋਰ 12 ਵਜੇ ਨਾਲ ਤਾਂ ਗਾਹ ਪਿਆ ਪਿਆ।
ਕਿੰਨਾ ਫੂਸ ਪਾਉਂਦਾ ਇਹ।
ਲੜਾਈ ਪਵਾਉਣ ਨੂੰ ਫਿਰਦੇ ਨੇ।
ਐ ਨਹੀਂ ਅਸੀਂ ਲੜਦੇ ਹੈਗੇ। ਜੇ ਲੜਨਾ ਫਿਰ ਤਾਂ ਉਹੀ ਲੜ ਪੈਣਾ।
ਹੂੰ, ਸਹੀ ਗੱਲ ਹੈ।